ਹੈਲੋ Today Punjab Weather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਆਪਾਂ ਗੱਲ ਕਰਨ ਜਾ ਰਹੇ ਹਾਂ ਚਾਰ ਮਾਰਚ ਮੌਸਮ ਦੇ ਬਾਰੇ। ਅੱਜ ਸ਼ਾਮ ਤੇ ਰਾਤ ਦਾ ਮੌਸਮ ਕਿਸ ਪ੍ਰਕਾਰ ਦਾ ਜਿਹੜਾ ਬਣਿਆ ਰਹੇਗਾ, ਜਾਣਾਂਗੇ ਇਸ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਫਿਲਹਾਲ ਆਪਾਂ ਪੰਜਾਬ ਦੀਆਂ ਜਿਹੜੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਆਪਾਂ ਨੂੰ ਜਿਹੜਾ ਪੰਜਾਬ ਆ ਪੂਰਾ ਕਲੀਅਰ ਦੇਖਣ ਨੂੰ ਮਿਲ ਰਿਹਾ। ਕੋਈ ਵੀ ਬੱਦਲਵਾਈ ਜਿਹੜੀ ਆ ਪੰਜਾਬ ਦੇ ਆਲੇ ਦੁਆਲੇ ਆਪਾਂ ਨੂੰ ਨਹੀਂ ਦੇਖਣ ਨੂੰ ਮਿਲ ਰਹੀ। ਅੱਜ ਦੁਪਹਿਰ ਦੇ ਟਾਈਮ ਪੰਜਾਬ ਦੇ ਵਿੱਚ ਆਪਾਂ ਨੂੰ ਜਿਹੜੀ ਆ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਜ਼ਰੂਰ ਮਿਲੀ ਸੀਗੀ, ਪਰ ਫਿਲਹਾਲ ਦੀ ਘੜੀ ਪੰਜਾਬ ਦਾ ਮੌਸਮ ਕਲੀਅਰ ਦੇਖਣ ਨੂੰ ਮਿਲੇਗਾ। ਜੇ ਆਪਾਂ ਟੈਂਪਰੇਚਰ ਮੈਪ ਦੇਖੀਏ ਪੰਜਾਬ ਦਾ, ਤਾਂ ਲਗਭਗ ਪੰਜਾਬ ਦਾ ਜਿਹੜਾ ਟੈਂਪਰੇਚਰ ਆ ਬਾਈ ਡਿਗਰੀ ਤੱਕ ਬਣਿਆ ਹੋਇਆ ਅਤੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟੈਂਪਰੇਚਰ ਆ ਚੌਵੀ ਅਤੇ ਪੱਚੀ ਡਿਗਰੀ ਤੱਕ ਪਹੁੰਚਿਆ ਹੋਇਆ। ਅਤੇ ਗੱਲ ਕਰੀਏ ਆਉਣ ਵਾਲੇ ਦਿਨਾਂ ਤੱਕ ਟੈਂਪਰੇਚਰ ਕਿੰਨਾ ਕੁ ਪੰਜਾਬ ਦੇ ਵਿੱਚ ਵਧੇਗਾ, ਤਾਂ ਜਿਵੇਂ ਕਿ ਅੱਜ ਆਪਾਂ ਦੇਖ ਸਕਦੇ ਹਾਂ, ਅੱਜ ਦੇ ਟੈਂਪਰੇਚਰ ਦੀ ਸਭ ਤੋਂ ਪਹਿਲਾਂ ਗੱਲ ਕਰੀਏ, ਅੱਜ ਦਿਨ ਵੇਲੇ ਟੈਂਪਰੇਚਰ ਜਿਹੜਾ ਤੇਈ ਡਿਗਰੀ ਤੱਕ ਬਣਿਆ ਰਹੇਗਾ ਅਤੇ ਰਾਤ ਨੂੰ ਆਪਾਂ ਨੂੰ ਨੌ ਡਿਗਰੀ ਤੱਕ ਦੇਖਣ ਨੂੰ ਮਿਲੇਗਾ। ਅੱਜ ਹਵਾਵਾਂ ਵੀ ਕਾਫੀ ਤੇਜ਼ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਕਾਰਨ ਜੇਕਰ ਕੋਈ ਬੱਦਲਵਾਈ ਪੰਜਾਬ ਦੇ ਵਿੱਚ ਆਵੇਗੀ ਵੀ ਤਾਂ ਉਹ ਜ਼ਿਆਦਾ ਚਿਰ ਪੰਜਾਬ ਦੇ ਵਿੱਚ ਨਹੀਂ ਟਿਕੇਗੀ। ਅਤੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਆਉਣ ਵਾਲੇ ਦੋ ਤਿੰਨ ਦਿਨਾਂ ਤੱਕ ਹੀ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜਾ ਸਤਾਈ ਡਿਗਰੀ ਤੱਕ ਪਹੁੰਚੇਗਾ। ਉਸ ਤੋਂ ਬਾਅਦ ਹੌਲੀ ਹੌਲੀ ਟੈਂਪਰੇਚਰ ਜਿਹੜਾ ਤੀਹ ਡਿਗਰੀ ਤੱਕ ਦਸ ਮਾਰਚ ਤੱਕ ਜ਼ਰੂਰ ਪਹੁੰਚ ਜਾਵੇਗਾ। ਟੈਂਪਰੇਚਰ ਕਾਫੀ ਛੇਤੀ ਜਿਹੜਾ ਪੰਜਾਬ ਦੇ ਵਿੱਚ ਆਪਾਂ ਨੂੰ ਵਾਧਾ ਹੋਇਆ ਦੇਖਣ ਨੂੰ ਮਿਲ ਰਿਹਾ। ਬੱਦਲਵਾਈ ਦੀ ਸੰਭਾਵਨਾ ਜਿਹੜੀ ਆ ਨੌ ਅਤੇ ਦਸ ਮਾਰਚ ਨੂੰ ਬਣੀ ਹੋਈ ਆ। ਗਿਆਰਾਂ ਮਾਰਚ ਨੂੰ ਆਪਾਂ ਨੂੰ ਕੁਝ ਜ਼ਿਲ੍ਹਿਆਂ 'ਤੇ ਮੀਂਹ ਵਾਲੀ ਬੱਦਲਵਾਈ ਦੇਖਣ ਨੂੰ ਮਿਲੇਗੀ ਅਤੇ ਕੁਝ ਜ਼ਿਲ੍ਹਿਆਂ 'ਤੇ ਹਲਕੀ ਫੁਲਕੀ ਜਿਹੜੀ ਕਿਣਮਿਣ ਆ ਉਹ ਵੀ ਹੋ ਸਕਦੀ ਆ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।